ਨਾਨਕ ਦੁਖੀਆ ਸਭ ਸੰਸਾਰ। ਅੱਜ ਆਪਾਂ ਦੋਸਤੋ ਇਸੇ ਵਿਸ਼ੇ ਤੇ ਗੱਲ ਕਰਦੇ ਹਾਂ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਐ ਬਈ ਸਾਰਾ ਸੰਸਾਰ ਦੁਖੀ ਹੈ। ਦੁਖੀ ਕਿਵੇਂ ਹੈ? ਸਭ ਤੋਂ ਪਹਿਲੀ ਗੱਲ ਇਹ ਹੈ ਵੀ ਜਦੋਂ ਕਿਸੇ ਵੀ ਜੀਆ ਜੰਤ ਦਾ ਜਨਮ ਹੋ ਗਿਆ, ਮਨੁੱਖ ਤੋਂ ਲੈ ਕੇ ਚੱਲਦੇ ਹਾਂ, ਜਦੋਂ ਮਨੁੱਖ ਦਾ ਜਨਮ ਹੋ ਗਿਆ ਤਾਂ ਉਸੇ ਸਮੇਂ ਤੋਂ ਇਸ ਸਰੀਰ ਦੇ ਨਾਲ ਅਨੇਕਾਂ ਸਮੱਸਿਆਵਾਂ ਜੁੜ ਜਾਂਦੀਆਂ ਨੇ। ਜਨਮ ਹੋਇਆ, ਸਰੀਰ ਮਿਲਿਆ ਤੇ ਇਸ ਸਰੀਰ ਨੂੰ ਭੁੱਖ ਵੀ ਲੱਗਣੀ ਹੈ, ਪਿਆਸ ਵੀ ਲੱਗਣੀ ਹੈ, ਇਹਨੂੰ ਗਰਮੀ ਵੀ ਲੱਗਣੀ ਹੈ, ਠੰਡ ਵੀ ਲੱਗਣੀ ਹੈ। ਇਹਦੀਆਂ ਅਨੇਕਾਂ ਲੋੜਾਂ ਨੇ, ਉਹ ਲੋੜਾਂ ਪੂਰੀਆਂ ਕਰਨੀਆਂ ਪੈਣਗੀਆਂ। ਜਿੰਨਾ ਚਿਰ ਇਹ ਸਰੀਰ ਹੈਗਾ, ਇਸ ਸਰੀਰ ਵਿੱਚ ਇੱਕ ਜੀਵ ਆਪਣਾ ਜੀਵਨ ਬਤੀਤ ਕਰਦਾ ਹੈ ਤੇ ਇਸ ਸਰੀਰ ਦੀਆਂ ਉਹਨੂੰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਇਸ ਸਰੀਰ ਨੂੰ ਫਿਰ ਕਈ ਵਾਰ ਬਿਮਾਰੀਆਂ ਵੀ ਲੱਗਣਗੀਆਂ, ਉਹਨਾਂ ਬਿਮਾਰੀਆਂ ਦਾ ਇਲਾਜ ਕਰਾਉਣਾ ਪਊਗਾ, ਉਹਨਾਂ ਬਿਮਾਰੀਆਂ ਦੇ ਕਾਰਨ ਕਸ਼ਟ ਵੀ ਭੋਗਣੇ ਪੈਣਗੇ। ਇਹ ਤਾਂ ਸਰੀਰ ਦੀ ਗੱਲ ਕੀਤੀ ਹੈ। ਅਤੇ ਸਰੀਰ ਤੋਂ ਬਾਅਦ ਆ ਜਾਂਦਾ ਆਪਣਾ ਮਨ। ਮਨ ਜੋ ਕਿ ਨਜ਼ਰ ਨਹੀਂ ਆਉਂਦਾ ਅਤੇ ਸੂਖਸ਼ਮ ਹੈ, ਨਜ਼ਰ ਨਹੀਂ ਆਉਂਦਾ ਪਰ ਇੰਨਾ ਬਲਵਾਨ ਅਤੇ ਤਾਕਤਵਰ ਹੈ ਕਿ ਇਹ ਬੰਦੇ ਨੂੰ ਤਾਂ ਉਮਰ ਭਰਮਾ ਕੇ ਰੱਖਦਾ ਅਤੇ ਨਚਾਉਂਦਾ ਰਹਿੰਦਾ ਹੈਗਾ। ਸਾਰੀ ਉਮਰ ਬੰਦਾ ਇਸ ਮਨ ਦੇ ਪਿੱਛੇ ਲੱਗ ਕੇ ਨੱਚਦਾ ਰਹਿੰਦਾ ਹੈਗਾ। ਇਸ ਮਨ ਦੇ ਵਿੱਚ ਅਨੇਕਾਂ ਰੀਝਾਂ ਨੇ, ਅਨੇਕਾਂ ਖੁਆਇਸ਼ਾਂ ਨੇ, ਅਨੇਕਾਂ ਸੁਪਨੇ ਹੈ, ਅਨੇਕਾਂ ਇੱਛਾਵਾਂ ਨੇ। ਉਹਨਾਂ ਇੱਛਾਵਾਂ ਨੂੰ ਪੂ ਪੂਰੀਆਂ ਕਰਨ ਦੇ ਚੱਕਰ ਦੇ ਵਿੱਚ ਤਾਂ ਉਮਰ ਬੰਦਾ ਲੱਗਿਆ ਰਹਿੰਦਾ, ਉਹ ਇੱਛਾਵਾਂ ਪੂਰੀਆਂ ਹੁੰਦੀਆਂ ਨਹੀਂ। ਇੱਕ ਇੱਛਾ ਪੂਰੀ ਹੁੰਦੀ ਹੈ, ਚਾਰ ਹੋਰ ਖੜ੍ਹੀਆਂ ਹੋ ਜਾਂਦੀਆਂ। ਬੰਦੇ ਨੂੰ ਹਰ ਵਾਰ ਐਂ ਲੱਗਦਾ ਵੀ ਮੇਰੀ ਆਹ ਇੱਛਾ ਪੂਰੀ ਹੋ ਜਾਵੇ ਤਾਂ ਜੀਵਨ ਪਤਾ ਨਹੀਂ ਕਿੰਨਾ ਕੁ ਸੌਖਾ ਹੋ ਜਾਊਗਾ, ਆਨੰਦਿਤ ਹੋ ਜਾਊਗਾ, ਮੈਂ ਤ੍ਰਿਪਤ ਹੋ ਜਾਊਗਾ, ਪਰ ਇਸ ਤਰ੍ਹਾਂ ਕਦੇ ਹੁੰਦਾ ਹੀ ਨਹੀਂ ਹੈ। ਸਾਰੀ ਉਮਰ ਐਂ ਲੰਘ ਜਾਂਦੀ ਹੈ ਅਤੇ ਬੰਦਾ ਅਤ੍ਰਿਪਤ ਹੀ ਰਹਿੰਦਾ ਹੈ, ਦੁਖੀ ਹੀ ਰਹਿੰਦਾ। ਦੂਜੀ ਗੱਲ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਆ ਵੀ ਸਾਰਾ ਸੰਸਾਰ ਦੁਖੀ ਹੈ। ਦੇਖੋ, ਹਰੇਕ ਬੰਦਾ ਕਹਿੰਦਾ ਵੀ ਮੈਂ ਦੁਖੀ ਹਾਂ, ਮੈਨੂੰ ਕਮੀਆਂ ਨੇ, ਮੈਨੂੰ ਲੋੜਾਂ ਨੇ, ਮੇਰੀਆਂ ਮਜਬੂਰੀਆਂ ਨੇ। ਹਰੇਕ ਇਨਸਾਨ ਨੂੰ ਐਂ ਲੱਗਦਾ ਵੀ ਦੂਜਾ ਬੰਦਾ ਬੜਾ ਸੁਖੀ ਹੈ। ਤੁਸੀਂ ਆਪਣੇ ਆਪ 'ਤੇ ਲਗਾ ਲਓ, ਤੁਸੀਂ ਆਪਣੇ ਰਿਸ਼ਤੇਦਾਰਾਂ 'ਤੇ ਲਾ ਲਓ, ਤੁਹਾਡੇ ਰਿਸ਼ਤੇਦਾਰਾਂ ਦੇ ਕਈਆਂ ਦੇ ਤੁਹਾਡੇ ਨਾਲ ਮੂੰਹ ਮੋਟੇ ਹੋਣਗੇ, ਤੁਹਾਡੇ ਰਿਸ਼ਤੇਦਾਰ ਤੁਹਾਡੇ 'ਤੇ ਵੀ ਦੁਖੀ ਹੋਣਗੇ ਅਤੇ ਤੁਸੀਂ ਵੀ ਕਈਆਂ ਰਿਸ਼ਤੇਦਾਰਾਂ 'ਤੇ ਹੋ ਸਕਦਾ ਦੁਖੀ ਹੋਵੋ। ਹੁੰਦੇ ਹਾਂ ਕਈ ਵਾਰੀ, ਪਰ ਆਪਾਂ ਮੰਨਦੇ ਨਹੀਂ ਹਾਂ।
ਕਿਹੜਾ ਬੰਦਾ ਨਹੀਂ ਹੁੰਦਾ, ਉਹ ਵੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਰਿਸ਼ਤੇਦਾਰਾਂ ਨਾਲ ਰਿਸ਼ਤੇ ਕਿਉਂ ਖਰਾਬ ਹੁੰਦੇ ਹੈਗੇ? ਕਿਉਂਕਿ ਤੁਹਾਡੇ ਹਰੇਕ ਰਿਸ਼ਤੇਦਾਰ ਨੂੰ ਐਂ ਲੱਗਦਾ ਵੀ ਯਾਰ ਮੈਂ ਦੁਖੀ ਹਾਂ, ਮੈਨੂੰ ਕਮੀਆਂ ਨੇ, ਮੇਰੀਆਂ ਮਜਬੂਰੀਆਂ ਨੇ, ਪਰ ਉਹ ਗਾਹਾਂ ਵਾਲਾ ਬੰਦਾ ਬੜਾ ਸੁਖੀ ਹੈ, ਉਹਦੇ ਕੋਲੇ ਬੜੀ ਜਾਇਦਾਦ ਹੈਗੀ ਆ, ਬੜਾ ਸੌਖਾ ਉਹ, ਅਤੇ ਉਹ ਮੇਰੀ ਮਦਦ ਕਰ ਸਕਦਾ ਸੀ, ਉਹਨੇ ਕੀਤੀ ਨਹੀਂ। ਉਹ ਮੇਰੇ ਵਾਸਤੇ ਇਹ ਕਰ ਸਕਦਾ ਸੀ, ਉਹ ਕਰ ਸਕਦਾ ਸੀ, ਉਹਨੇ ਕੀਤਾ ਨਹੀਂ। ਅੱਛਾ, ਜੇ ਇਹੀ ਭਾਵਨਾ ਤੁਹਾਡੇ ਅੰਦਰ ਵੀ ਹੈ ਤਾਂ ਤੁਸੀਂ ਵੀ ਹਮੇਸ਼ਾ ਅੰਦਰੋਂ ਅੰਦਰ ਹੀ ਦੁਖੀ ਹੁੰਦੇ ਰਹੋਗੇ ਅਤੇ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ 'ਤੇ, ਆਪਣਿਆਂ 'ਤੇ ਤੁਸੀਂ ਜ਼ਹਿਰ ਘੋਲਦੇ ਰਹੋਗੇ, ਮਨ ਦੇ ਵਿੱਚ ਈਰਖਾ ਭਾਵਨਾ ਲਿਆਉਂਗੇ ਕਿ ਉਹ ਮੇਰੇ ਵਾਸਤੇ ਇਹ ਕਰ ਸਕਦਾ ਸੀ, ਉਹਨੇ ਕੀਤਾ ਨਹੀਂ, ਮੈਂ ਤਾਂ ਮਜਬੂਰ ਸੀ, ਉਹ ਤਾਂ ਸਮਰੱਥ ਸੀ, ਉਹ ਕਰ ਸਕਦਾ ਸੀ। ਦੋਸਤੋ, ਇਹ ਬੜਾ ਵੱਡਾ ਭੁਲੇਖਾ, ਇੱਥੇ ਸਾਰੇ ਮਜਬੂਰ ਨੇ। ਦੇਖਣ ਨੂੰ ਲੱਗਦਾ ਵੀ ਦੂਜਾ ਬੰਦਾ ਬੜਾ ਸੌਖਾ, ਮੇਰਾ ਦੂਜਾ ਰਿਸ਼ਤੇਦਾਰ ਬੜਾ ਸੌਖਾ, ਉਹ ਮੇਰੇ ਵਾਸਤੇ ਇਹ ਕਰ ਸਕਦਾ ਸੀ, ਉਹ ਕਰ ਸਕਦਾ ਸੀ, ਪਰ ਇਹ ਬਹੁਤ ਵੱਡਾ ਭੁਲੇਖਾ ਗਾ। ਇੱਥੇ ਹਰੇਕ ਇਨਸਾਨ ਦੀਆਂ ਮਜਬੂਰੀਆਂ ਨੇ, ਹਰੇਕ ਇਨਸਾਨ ਦੀਆਂ ਪ੍ਰੋਬਲਮਾਂ ਨੇ, ਇੱਥੇ ਸਾਰੇ ਸੰਘਰਸ਼ ਕਰ ਰਹੇ ਹੈ। ਇਹ ਪੂਰੇ ਜਿਹੜਾ ਬ੍ਰਹਿਮੰਡ ਹੈ, ਇੱਥੇ ਪੂਰੇ ਸੂਰਜ, ਚੰਦਰਮਾ, ਤਾਰੇ, ਆਕਾਸ਼ੀ ਪਿੰਡ, ਆਕਾਸ਼ ਗੰਗਾਵਾਂ ਸਾਰੀਆਂ ਚਲਾਏਵਾਨ ਨੇ। ਇੱਥੇ ਇੱਕ ਸੰਘਰਸ਼ ਚੱਲਿਆ ਹੋਇਆ ਗਾ। ਤੁਸੀਂ ਕਦੇ ਡਿਸਕਵਰੀ ਚੈਨਲ 'ਤੇ ਨੈਸ਼ਨਲ ਜੀਓਗ੍ਰਾਫੀ ਚੈਨਲ ਖੋਲ੍ਹ ਕੇ ਦੇਖ ਲਓ, ਜੰਗਲ ਦੀ ਲਾਈਫ ਦਿਖਾਉਂਦੇ ਆ ਉਹ ਪਸ਼ੂ ਪੰਛੀਆਂ ਦੀ, ਉਹ ਵੀ ਸੰਘਰਸ਼ ਵਿੱਚ ਲੱਗੇ ਹੋਏ ਹੈਗੇ, ਭੱਜ ਦੌੜ ਰਹੇ ਆ, ਕੋਈ ਜੀਆ ਜੰਤ ਕਿਸੇ ਨੂੰ ਮਾਰ ਰਿਹਾ, ਖਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਆਪਣੇ ਸਮਾਜ ਦੇ ਵਿੱਚ ਵੀ ਹੈ, ਚੋਰੀਆਂ, ਡਕੈਤੀਆਂ, ਕਤਲ, ਪਤਾ ਨਹੀਂ ਕੀ ਕੁਛ ਹੋਈ ਜਾਂਦਾ ਗਾ, ਲੁੱਟਾਂ ਖੋਹਾਂ, ਦੁਕਾਨਾਂ 'ਤੇ ਚਲੇ ਜਾਓ, ਠੱਗੀਆਂ ਠੋਰੀਆਂ, ਚੁਗਲੀ, ਨਿੰਦਿਆ, ਈਰਖਾ, ਦੂਈ ਦਵੇਸ਼, ਸਭ ਕੁਛ ਚੱਲੀ ਜਾਂਦਾ। ਇੱਥੇ ਸੌਖਾ ਕੋਈ ਨਹੀਂ ਹੈ, ਇੱਥੇ ਸਾਰੇ ਔਖੇ ਹੈ। ਅਤੇ ਬਸ ਬੰਦੇ ਨੂੰ ਇੱਕ ਭੁਲੇਖਾ ਵੀ ਦੂਜਾ ਸੌਖਾ। ਰਿਸ਼ਤੇਦਾਰੀਆਂ ਵਿੱਚ ਹਰੇਕ ਨੂੰ ਐਂ ਲੱਗਦਾ ਵੀ ਦੂਜਾ ਸੌਖਾ, ਮੈਂ ਔਖਾ ਗਾ, ਵੀ ਉਹ ਮੇਰੇ ਵਾਸਤੇ ਇਹ ਕਰ ਸਕਦਾ ਸੀਗਾ। ਅਤੇ ਬੰਦਾ ਆਪਣੇ ਮਨ ਦੇ ਵਿੱਚ ਇੱਕ ਈਰਖਾ ਪਾਲ ਕੇ ਬਹਿ ਜਾਂਦਾ ਗਾ, ਰਿਸ਼ਤੇ ਖਰਾਬ ਕਰਕੇ ਬਹਿ ਜਾਂਦਾ ਗਾ। ਸਬਰ ਸੰਤੋਸ਼ ਕਿਹਨੂੰ ਕਹਿੰਦੇ ਆ? ਸਬਰ ਸੰਤੋਸ਼ ਦੇ ਵਿੱਚ ਇੱਕ ਚੀਜ਼ ਹੋਰ ਆਪਣੇ ਵਿੱਚ ਆਉਂਦੀ ਆ ਵੀ ਬੁੱਧੀ ਵਿਵੇਕ। ਹਮੇਸ਼ਾ ਇਸ ਗੱਲ ਨੂੰ ਸਮਝੀਏ ਵੀ ਯਾਰ ਮੈਂ ਕਿੰਨਾ ਕੁ ਸਮਰੱਥ ਹੈ, ਮੈਂ ਕਿਸੇ ਦੀ ਕਿੰਨੀ ਕੁ ਮਦਦ ਕਰ ਸਕਦਾ, ਮੈਂ ਕਿਸੇ ਵਾਸਤੇ ਕੀ ਕਰ ਸਕਦਾ ਗਾ। ਜਿੰਨਾ ਕੁ ਮੈਂ ਕਰ ਸਕਦਾ ਉਨਾ ਕੁ ਦੂਜਾ ਕਰ ਸਕਦਾ। ਦੂਜਾ ਕੋਈ ਦੂਜੇ ਕੋਲੇ ਕੋਈ ਰੱਬੀ ਸ਼ਕਤੀਆਂ ਤਾਂ ਹੈ ਨਹੀਂ ਦੂਜਾ ਵੀ ਉਹ ਕੋਈ ਜਾਦੂ ਮੰਤਰ ਮਾਰ ਕੇ ਤੁਹਾਨੂੰ ਸੌਖਾ ਕਰ ਦੂਗਾ। ਹਰੇਕ ਦੀਆਂ ਆਪਣੀਆਂ ਮਜਬੂਰੀਆਂ ਨੇ, ਉਹਦੀਆਂ ਆਪਣੀ ਉਹਦੀ ਕੋਈ ਕਮਾਈ ਹੈ, ਆਪਣੀ ਉਹਦੀ ਕੋਈ ਸਮਰੱਥਾ ਹੈਗੀ ਹੈ, ਉਹ ਆਪਣਾ ਟਾਈਮ ਕਿਵੇਂ ਪਾਸ ਕਰ ਰਿਹਾ ਤਾਂ ਉਹੀ ਜਾਣਦਾ ਗਾ। ਇਸ ਕਰਕੇ ਦੋਸਤੋ, ਐਵੇਂ ਨਾ ਕਿਸੇ 'ਤੇ ਸ਼ਿਕਵੇ ਸ਼ਿਕਾਇਤਾਂ ਕਰੋ, ਖੁਸ਼ ਰਹੋ ਆਪਣੇ ਆਪ ਦੇ ਵਿੱਚ। ਤੁਹਾਡੇ ਕੋਲ ਜੋ ਕੁਝ ਵੀ ਹੈਗਾ, ਤੁਹਾਡੀ ਕਮਾਈ ਹੈਗੀ ਹੈ, ਉਹਦੇ ਵਿੱਚ ਖੁਸ਼ ਰਹੋ ਯਾਰ। ਤੁਹਾਡਾ ਕੋਈ ਰਿਸ਼ਤੇਦਾਰ ਮਿੱਤਰ ਤੁਹਾਡੇ ਨਾਲ ਹੱਸ ਕੇ ਤੁਹਾਨੂੰ ਬੁਲਾ ਲੈਂਦਾ ਹੈ, ਤੁਹਾਡੇ ਕਿਸੇ ਪ੍ਰੋਗਰਾਮ ਦੇ ਵਿੱਚ ਪਹੁੰਚ ਜਾਂਦਾ, ਬਹੁਤ ਹੈ ਇੰਨਾ।
ਮੈਂ ਆਮ ਤੌਰ 'ਤੇ ਦੇਖਿਆ ਵੀ ਐਸੇ ਐਸੇ ਰਿਸ਼ਤੇਦਾਰ ਹੁੰਦੇ ਹੈ, ਤੁਸੀਂ ਉਹਨਾਂ ਕੋਲ ਗਏ, ਜੇ ਉਹ ਤੁਹਾਨੂੰ ਸ਼ਗਨ ਵੀ ਘੱਟ ਦੇ ਗਿਆ ਤਾਂ ਤੁਹਾਡੇ ਮੂੰਹ ਮੋਟੇ ਹੋ ਜਾਂਦੇ ਹੈਗੇ। ਤਾਂ ਕਿਆ ਫਾਇਦਾ ਐਸੇ ਰਿਸ਼ਤੇਦਾਰੀਆਂ, ਐਸੇ ਪ੍ਰੇਮ ਦਾ? ਪ੍ਰੇਮ ਤਾਂ ਨਿਰਸਵਾਰਥ ਹੋਣਾ ਚਾਹੀਦਾ। ਪ੍ਰੇਮ ਤਾਂ ਐਸਾ ਹੋਣਾ ਚਾਹੀਦਾ ਵੀ ਯਾਰ ਮਿੱਤਰਾ, ਤੂੰ ਮੈਨੂੰ ਬੁਲਾ ਲਿਆ, ਮੇਰੇ ਨਾਲ ਹੱਸ ਲਿਆ, ਬਹੁਤ ਹੈ, ਮੈਂ ਖੁਸ਼ ਹਾਂ ਇੰਨੇ ਨਾਲ ਹੀ। ਪਰ ਅੱਜ ਕੱਲ੍ਹ ਰਿਸ਼ਤੇ ਖਰਾਬ ਕਿਉਂ ਹੁੰਦੇ ਜਾ ਰਹੇ ਹੈ? ਕਿਉਂਕਿ ਤੁਸੀਂ, ਤੁਹਾਡੀ ਮੰਗ ਹੈ, ਤੁਹਾਡੇ ਅੰਦਰ ਇੱਛਾ ਹੈਗੀ ਹੈ ਵੀ ਹਾਂ ਜੇ ਇਹ ਆਇਆ ਤਾਂ ਇੰਨਾ ਸ਼ਗਨ ਦੇ ਕੇ ਜਾਵੇ, ਚੰਗਾ ਹੁਣ ਤਸੱਲੀ ਕਰਾ ਕੇ ਜਾਵੇ, ਹੈਂ, ਜੇ ਅਸੀਂ ਇਹਦੇ ਕੋਲ ਗਏ ਤਾਂ ਚੰਗੀ ਸਾਡੀ ਆਓ ਭਗਤ ਕਰੇ। ਜੇ ਕਿਸੇ ਕਾਰਨ ਉਹਦੀਆਂ ਮਜਬੂਰੀਆਂ ਨੇ, ਉਹ ਨਹੀਂ ਕਰ ਸਕਿਆ, ਤਾਂ ਤੁਹਾਡੇ ਮੂੰਹ ਮੋਟੇ ਹੋ ਜਾਂਦੇ ਹੈਗੇ। ਇਸ ਕਰਕੇ ਜਿੰਨਾ ਚਿਰ ਤੁਸੀਂ ਨਿਰਸਵਾਰਥ ਨਹੀਂ ਹੁੰਦੇ, ਨਿਰਸਵਾਰਥ ਪ੍ਰੇਮ ਨਹੀਂ ਕਰਦੇ, ਉਨਾ ਚਿਰ ਰਿਸ਼ਤੇ ਖਰਾਬ ਹੀ ਹੋਣੇ ਹੈ ਅਤੇ ਜੀਵਨ ਦੇ ਵਿੱਚ ਦੁੱਖ ਹੀ ਹੋਣੇ ਹੈ। ਜੇ ਅਸੀਂ ਚਾਹੁੰਦੇ ਹਾਂ ਨਾ ਜੀਵਨ ਦੇ ਵਿੱਚ ਖੁਸ਼ੀਆਂ ਆਉਣ, ਮਨ ਖੁਸ਼ ਰਹੇ, ਤਾਂ ਪਹਿਲਾਂ ਨਿਰਸਵਾਰਥ ਹੋਵੋ। ਹਰੇਕ ਗੱਲ ਦੇ ਵਿੱਚ ਐਂ ਨਹੀਂ ਹੋਣਾ ਚਾਹੀਦਾ ਵੀ ਮਤਲਬ ਹੀ ਹੈ। ਰਿਸ਼ਤੇਦਾਰ ਨਾਲ ਵੀ ਉਹਦੇ ਨਾਲ ਹੀ ਰੱਖਣੀ ਹੈ ਜਿੱਥੇ ਕੋਈ ਮਤਲਬ ਪੂਰਾ ਹੁੰਦਾ ਗਾ। ਨਿਰਸਵਾਰਥ ਪ੍ਰੇਮ ਕਰਕੇ ਦੇਖੋ। ਅੱਛਾ, ਇੱਕ ਗੱਲ ਹੋਰ ਹੈ, ਜੇ ਰਿਸ਼ਤੇਦਾਰ ਤੁਹਾਨੂੰ ਕੋਈ ਐਂ ਲੱਗਦਾ ਨਾ ਵੀ ਸਵਾਰਥੀ ਹੈ, ਨਿਰਸਵਾਰਥ ਪ੍ਰੇਮ ਨਹੀਂ ਕਰਦਾ, ਭਾਈ ਫਿਰ ਉਹਦਾ ਦੂਰੀ ਦੂਰੀ ਬਣਾ ਲਓ। ਦੂਰੀ ਬਣਾਉਣ ਦੇ ਵਿੱਚ ਹੀ ਫਾਇਦਾ। ਉਹਦਾ ਕਾਰਨ ਇਹ ਹੈ ਵੀ ਜਦੋਂ ਕੋਈ ਰਿਸ਼ਤਾ ਪ੍ਰੇਮ ਜਿਹੜਾ ਹੈਗਾ ਵੀ ਨਿਰਸਵਾਰਥ ਨਹੀਂ ਹੈ, ਤਾਂ ਉੱਥੇ ਕੜਵਾਹਟ ਆਉਣੀ ਹੀ ਆਉਣੀ ਆ, ਉਹ ਰਿਸ਼ਤਾ ਖਰਾਬ ਹੋਣਾ ਹੀ ਹੋਣਾ ਹੈ। ਇਸ ਕਰਕੇ ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਨਿਰਸਵਾਰਥ ਪ੍ਰੇਮ ਕਰੋ ਸਾਰਿਆਂ ਨੂੰ, ਇਸ ਪ੍ਰਕਿਰਤੀ ਨੂੰ, ਸਾਰੇ ਜੀਆਂ ਜੰਤ ਨੂੰ ਨਿਰਸਵਾਰਥ ਪ੍ਰੇਮ ਕਰੋ, ਕਿਉਂਕਿ ਇਹ ਪ੍ਰਕਿਰਤੀ ਆਪਣੇ ਆਪ ਹੀ ਦੇਈ ਜਾਂਦੀ ਹੈ। ਬਾਕੀ ਰਹੀ ਗੱਲ ਇਨਸਾਨਾਂ ਦੀ, ਇਨਸਾਨ ਤਾਂ ਵੀ ਸਾਰੇ ਲੋੜਵੰਦ ਨੇ, ਸਾਰਿਆਂ ਦੀਆਂ ਮਜਬੂਰੀਆਂ ਨੇ। ਹਰ ਕੋਈ ਆਪੋ ਆਪਣਾ ਸਰਕਲ ਕਿਵੇਂ ਚਲਾ ਰਿਹਾ ਉਹੀ ਜਾਣਦਾ ਗਾ। ਕਈ ਵਾਰੀ ਦੇਖਣ ਨੂੰ ਆਪਾਂ ਨੂੰ ਐਂ ਲੱਗਦਾ ਵੀ ਆਹ ਫਲਾਨਾ ਬੰਦਾ ਤਾਂ ਬੜਾ ਤਕੜਾ, ਮੇਰੇ ਵਾਸਤੇ ਇਹਨੇ ਕੁਛ ਕੀਤਾ ਨਹੀਂ, ਇਹ ਕਰ ਸਕਦਾ ਸੀਗਾ, ਪਰ ਉਹ ਬੰਦਾ ਆਪਣਾ ਜੀਵਨ ਕਿਵੇਂ ਜੀ ਰਿਹਾ, ਉਹਨੇ ਕਿਵੇਂ ਬੈਲੈਂਸ ਕੀਤਾ ਹੋਇਆ, ਉਹੀ ਜਾਣਦਾ ਗਾ। ਇਸ ਕਰਕੇ ਐਵੇਂ ਨਾ ਰਿਸ਼ਤੇਦਾਰਾਂ ਨਾਲ ਮੂੰਹ ਮੋਟੇ ਰੱਖਿਆ ਕਰੋ। ਤੁਹਾਡਾ ਕੋਈ ਰਿਸ਼ਤੇਦਾਰ, ਭੈਣ ਭਰਾ ਤੁਹਾਡੇ ਨਾਲ ਹੱਸ ਕੇ ਬੋਲ ਲੈਂਦਾ, ਇੰਨਾ ਹੀ ਕਾਫੀ ਹੈ। ਤਾਂ ਇਹੀ ਗੱਲਾਂ ਨੇ ਵੀ ਇਨਸਾਨ ਬਿਨਾਂ ਕਾਰਨ ਤੋਂ ਹੀ ਦੁਖੀ ਹੈ। ਚਲੋ ਠੀਕ ਹੈ, ਜੀਵਨ ਵਿੱਚ ਦੁੱਖ ਸੁੱਖ ਹੈਗੇ ਹੈਗੇ, ਉਹ ਵੀ ਆਉਣੇ ਹੈ ਅਤੇ ਉਹਨੂੰ ਖੁਸ਼ੀ ਖੁਸ਼ੀ ਝੱਲਣਾ ਵੀ ਚਾਹੀਦਾ ਗਾ। ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਆਪਣੇ ਦੁੱਖਾਂ ਨੂੰ, ਕਸ਼ਟਾਂ ਨੂੰ ਆਪਾਂ ਦੂਰ ਕਰੀਏ, ਪਰ ਆਪਾਂ ਉਸ ਦੀ ਖਾਤਰ ਕਿਸੇ ਹੋਰ ਨੂੰ ਕਸੂਰਵਾਰ ਠਹਿਰਾਈਏ, ਆਪਾਂ ਦੂਜਿਆਂ 'ਤੇ ਦੋਸ਼ ਲਾਉਂਦੇ ਰਹੀਏ ਵੀ ਮੈਂ ਤਾਂ ਉਹਦੇ ਕਰਕੇ ਦੁਖੀ ਹਾਂ, ਮੈਂ ਤਾਂ ਉਹਦੇ ਕਰਕੇ ਦੁਖੀ ਹਾਂ। ਨਹੀਂ, ਇਨਸਾਨ ਦੁਖੀ ਆਪਣੇ ਕਰਕੇ ਹੀ ਹੈ, ਆਪਣੇ ਸੋਚ ਵਿਚਾਰ ਦੇ ਕਰਕੇ ਹੀ ਦੁਖੀ ਹੈ। ਦੁੱਖ ਕਿਤੇ ਬਾਹਰ ਨਹੀਂ ਹੈਗਾ, ਦੁੱਖ ਸੋਚ ਵਿਚਾਰ ਦੇ ਵਿੱਚ ਹੈ। ਸੋ ਆਪਣੇ ਮਨ ਦੀ ਮਨ ਬੁੱਧੀ ਨੂੰ ਆਪਾਂ ਸ਼ੁੱਧ ਕਰੀਏ, ਆਪਣੇ ਵਿਚਾਰਾਂ ਨੂੰ ਸ਼ੁੱਧ ਕਰੀਏ, ਜੀਵਨ ਨੂੰ ਵਧੀਆ ਕਰੀਏ। ਇਹ ਤਾਂ ਹੀ ਹੋਊਗਾ ਜੇ ਦਸ ਮਿੰਟ ਬੈਠੋਗੇ। ਜਿਹੜੀ ਇਸ ਜ਼ਮਾਨੇ ਦੀ ਦੌੜ ਲੱਗੀ ਹੋਈ ਆ, ਉਹਦੇ ਵਿੱਚੋਂ ਥੋੜ੍ਹਾ ਬਾਹਰ ਆਵਾਂਗੇ ਤਾਂ ਹੀ ਇਹ ਸੰਭਵ ਹੈਗਾ ਗਾ। ਜੇ ਆਪਾਂ ਦੌੜ ਦੇ ਵਿੱਚ ਲੱਗੇ ਹੋਏ ਹਾਂ, ਆਪਾਂ ਦੇਖਦੇ ਨਹੀਂ, ਬਸ ਭੱਜ ਰਹੇ ਹਾਂ, ਭੱਜ ਰਹੇ ਹਾਂ, ਭੱਜ ਰਹੇ ਹਾਂ, ਐਂ ਆਪਣੇ ਸੋਚ ਵਿਚਾਰ ਹੈ ਜਿਹੜੇ ਉਹ ਭੱਜੇ ਹੋਏ ਨੇ ਅਤੇ ਸਾਨੂੰ ਕੋਈ ਬੁੱਧੀ ਵਿਵੇਕ ਹੈ ਹੀ ਨਹੀਂ ਹੈ, ਕੋਈ ਸੰਭਾਵ ਹੈ ਹੀ ਨਹੀਂ ਹੈ, ਮਨ ਦੇ ਵਿੱਚ ਕੋਈ ਥੋੜ੍ਹਾ ਠਹਿਰਾਵ ਹੈ ਹੀ ਨਹੀਂ ਹੈ, ਫਿਰ ਤਾਂ ਜੀਵਨ ਵੀ ਖਰਾਬ ਹੈ, ਰਿਸ਼ਤੇ ਵੀ ਖਰਾਬ ਹੈ, ਕਲੇਸ਼ ਹੀ ਕਲੇਸ਼ ਹੈ ਅਤੇ ਜੀਵਨ ਦੇ ਵਿੱਚ ਕਦੇ ਖੁਸ਼ੀਆਂ ਅਤੇ ਆਨੰਦ ਨਹੀਂ ਆ ਸਕਦਾ। ਇਸ ਕਰਕੇ ਦੋਸਤੋ, ਥੋੜ੍ਹਾ ਰੁਕੀਏ, ਠਹਿਰੀਏ, ਦਸ ਮਿੰਟ ਬੈਠੀਏ, ਉਸ ਪਰਮਾਤਮਾ ਨੂੰ ਯਾਦ ਕਰੀਏ, ਆਪਣੇ ਆਪ ਨੂੰ ਦੇਖੀਏ, ਆਪਣੇ ਅੰਦਰ ਝਾਤੀ ਮਾਰੀਏ, ਆਪਣੇ ਅੰਦਰ ਨਿਗਾਹ ਮਾਰੀਏ, ਥੋੜ੍ਹਾ ਆਪਣੇ ਮਨ ਦੇ ਫੁਰਨਿਆਂ ਨੂੰ ਰੋਕੀਏ, ਥੋੜ੍ਹਾ ਮਨ ਨੂੰ ਸ਼ਾਂਤ ਕਰੀਏ, ਫਿਰ ਗੱਲ ਸਮਝ ਆ ਸਕਦੀ ਹੈ। ਸੋ ਇਹ ਗੱਲਾਂ ਬਾਤਾਂ ਸੀ। ਨਾਨਕ ਦੁਖੀਆ ਸਭ ਸੰਸਾਰ, ਇੱਥੇ ਦੁਖੀ ਸਾਰੇ ਹੀ ਨੇ। ਐਵੇਂ ਨਾ ਦੂਜਿਆਂ ਉੱਤੇ ਮੂੰਹ ਮੋਟੇ ਕਰੀ ਚੱਲੋ ਵੀ ਦੂਜਾ ਸੌਖਾ। ਦੇਖੋ, ਕੋਈ ਬੰਦਾ ਹੱਸਦਾ ਨਜ਼ਰ ਆ ਰਿਹਾ, ਉਹਦੇ ਹਾਸੇ ਦੇ ਪਿੱਛੇ ਕਿੰਨੇ ਕੁ ਦੁੱਖ ਨੇ ਉਹੀ ਜਾਣਦਾ ਗਾ, ਹੈ ਨਾ? ਪਰ ਤੁਸੀਂ ਉਹਨੂੰ ਹੱਸਦੇ ਨੂੰ ਦੇਖ ਕੇ ਤੁਸੀਂ ਈਰਖਾ ਕਰੋ, ਅੰਦਰੋਂ ਜਲੋਂ ਸੜੋ ਵੀ ਇਹ ਤਾਂ ਯਾਰ ਸੌਖਾ, ਮੈਂ ਔਖਾ। ਨਾ, ਖੁਸ਼ ਰਹਿਣ ਵਾਸਤੇ ਕਿਸੇ ਕਾਰਨ ਦੀ ਲੋੜ ਨਹੀਂ ਹੈ। ਇੱਕ ਬੱਚਾ ਜਦੋਂ ਛੋਟਾ ਜਿਹਾ ਪੈਦਾ ਹੁੰਦਾ ਹੈ, ਉਹ ਪਹਿਲਾਂ ਰੋਂਦਾ ਅਤੇ ਬਾਅਦ ਵਿੱਚ ਹੱਸਦਾ ਹੈ। ਉਹਦੇ ਰੋਣ ਦਾ ਵੀ ਕੋਈ ਕਾਰਨ ਨਹੀਂ ਹੁੰਦਾ ਅਤੇ ਉਹਦੇ ਹੱਸਣ ਦਾ ਵੀ ਕੋਈ ਕਾਰਨ ਨਹੀਂ ਹੁੰਦਾ। ਉਹ ਬੜਾ ਮੁਸਕਰਾਉਂਦਾ, ਤੁਸੀਂ ਦੇਖਿਆ ਹੋਣਾ ਗਾ। ਤਾਂ ਉਹ ਰੱਬੀ ਹਾਸਾ ਹੁੰਦਾ, ਕੁਦਰਤੀ ਹਾਸਾ ਹੁੰਦਾ ਉਹ ਕੁਦਰਤੀ ਅੰਦਰੋਂ ਖੜਾਬ ਹੁੰਦਾ, ਅੰਦਰੋਂ ਨਿਖਾਰ ਹੁੰਦਾ। ਪਰ ਅਸੀਂ ਲੋਕ ਆਪਣੀਆਂ ਇੱਛਾਵਾਂ ਅਤੇ ਜ਼ਿੰਮੇਵਾਰੀਆਂ ਵਿੱਚ ਇੰਨੇ ਜ਼ਿਆਦਾ ਫਸ ਗਏ ਹਾਂ ਕਿ ਉਸ ਕੁਦਰਤੀ ਹਾਸੇ ਤੋਂ ਦੂਰ ਹੋ ਗਏ ਹਾਂ। ਸੋ ਉਸ ਕੁਦਰਤੀ ਹਾਸੇ ਨੂੰ ਫਿਰ ਲੈ ਕੇ ਆਈਏ, ਖੁਸ਼ ਹੋਈਏ, ਤਾਂ ਇਹ ਜੀਵਨ ਵਧੀਆ ਹੋ ਸਕਦਾ ਗਾ। ਖੁਸ਼ ਰਹੋ, ਬਿਨਾਂ ਕਾਰਨ ਤੋਂ ਖੁਸ਼ ਰਹੋ, ਆਪਣੀ ਸਿਹਤ ਦਾ ਧਿਆਨ ਰੱਖੋ, ਤੰਦਰੁਸਤੀ ਰੱਖੋ, ਪਰਿਵਾਰ ਦੇ ਵਿੱਚ ਖੁਸ਼ ਰਹੋ, ਖੁਸ਼ੀਆਂ ਵੰਡੋ। ਜੇ ਆਪਾਂ ਹਰ ਵੇਲੇ ਦੂਜੇ ਨੂੰ ਈਰਖਾ ਨਾਲ ਹੀ ਦੇਖਦੇ ਰਹਾਂਗੇ ਤਾਂ ਫਿਰ ਆਪਣੇ ਅੰਦਰ ਸ਼ਾਂਤੀ ਕਿਵੇਂ ਆਊਗੀ? ਸਾਰਿਆਂ ਨੂੰ ਪ੍ਰੇਮ ਕਰੀਏ, ਕੁਦਰਤ ਨੂੰ ਪ੍ਰੇਮ ਕਰੋ, ਸਾਰਿਆਂ ਨੂੰ ਪ੍ਰੇਮ ਕਰੋ, ਕੁਦਰਤ ਦੇ ਬਣਾਏ ਹੋਏ ਜਿਹੜੇ ਜੀਆ ਜੰਤ ਹੈ ਸਾਰਿਆਂ ਨੂੰ ਪ੍ਰੇਮ ਕਰੋ, ਖੁਸ਼ੀਆਂ ਵੰਡੋ। ਇੱਕ ਬੜੀ ਵੱਡੀ ਇਸ ਬ੍ਰਹਿਮੰਡ ਦੀ ਇੱਕ ਚੀਜ਼ ਹੈ ਵੀ ਜੋ ਬ੍ਰਹਿਮੰਡ ਦੇ ਵਿੱਚ ਆਪਾਂ ਇਸ ਕੁਦਰਤ ਦੇ ਵਿੱਚ ਜੋ ਆਪਾਂ ਦਿੰਦੇ ਹਾਂ ਉਹੀ ਵਾਪਸ ਸਾਨੂੰ ਮਿਲਦਾ ਗਾ। ਅਤੇ ਖੁਸ਼ੀਆਂ ਦੇਵਾਂਗੇ, ਪਿਆਰ ਦੇਵਾਂਗੇ ਤਾਂ ਪਿਆਰ ਅਤੇ ਖੁਸ਼ੀਆਂ ਸਾਨੂੰ ਮਿਲਣਗੀਆਂ। ਜੇ ਆਪਾਂ ਦੂਜਿਆਂ ਨੂੰ ਹਮੇਸ਼ਾ ਮਾੜੀ ਨਜ਼ਰ ਨਾਲ, ਈਰਖਾ ਨਾਲ ਹੀ ਦੇਖਦੇ ਰਹਾਂਗੇ, ਅਸੀਂ ਅਸੀਂ ਹਰੇਕ ਦੇ ਉੱਤੇ ਗੁੱਸਾ ਹੀ ਕਰੀ ਚੱਲਾਂਗੇ, ਕ੍ਰੋਧ ਹੀ ਕਰੀ ਚੱਲਾਂਗੇ, ਤਾਂ ਉੱਧਰੋਂ ਫਿਰ ਸ਼ਾਂਤੀ ਸਾਨੂੰ ਕਿਵੇਂ ਆਊਗੀ? ਜਿਹੜੀ ਚੀਜ਼ ਵੰਡਾਂਗੇ ਉਹੀ ਸਾਨੂੰ ਮਿਲੂਗਾ। ਸੋ ਹੱਸਣ ਦੇ ਖੇਡਣ ਦੇ ਚਾਰ ਦਿਨ ਨੇ, ਖੁਸ਼ੀ ਨਾਲ ਬਤੀਤ ਕਰੀਏ, ਪਰਮਾਤਮਾ ਨੂੰ ਯਾਦ ਰੱਖੀਏ, ਮੈਡੀਟੇਸ਼ਨ ਧਿਆਨ ਜ਼ਰੂਰ ਕਰੀਏ। ਧਿਆਨ ਔਰ ਮੈਡੀਟੇਸ਼ਨ ਇੱਕ ਐਸੀ ਚੀਜ਼ ਹੈ ਜੋ ਬੰਦੇ ਨੂੰ ਅੰਦਰੋਂ ਸ਼ਾਂਤ ਕਰਦੀ ਹੈ, ਅੰਦਰੋਂ ਖੜਾਅ ਪੈਦਾ ਕਰਦੀ ਹੈ, ਅੰਦਰੋਂ ਸੁਗੰਧ ਪੈਦਾ ਕਰਦੀ ਹੈ। ਅਤੇ ਮੈਡੀਟੇਸ਼ਨ ਧਿਆਨ ਬਹੁਤ ਹੀ ਜ਼ਰੂਰੀ ਹੈ ਖੁਸ਼ ਰਹਿਣ ਦੀ ਖਾਤਰ। ਆਪਾਂ ਸਾਰੇ ਕਰਿਆ ਕਰੀਏ। ਬਹੁਤ ਬਹੁਤ ਧੰਨਵਾਦ ਜੀ ਗੱਲਾਂ ਬਾਤਾਂ ਅਤੇ ਵਿਚਾਰ ਸੁਣਨ ਲਈ।